ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਇਹ ਛੋਟਾ ਘੋਲੀਆ ਬਾਈ ਦਾ ਪਿੰਡ ਹੈ, ਠੀਕ ਹੈ ਨਾ। ਵੱਧ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਬਾਈ ਕੋਲ ਨੌ ਨਗ ਅੱਜ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈ ਜੀ ਕੁਲਵਿੰਦਰ ਸਿੰਘ।
ਪਿੰਡ?
ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਹੈਗਾ ਨਿਹਾਲ ਸਿੰਘ ਵਾਲਾ।
ਹਾਂਜੀ। ਮੋਬਾਈਲ ਨੰਬਰ?
ਨੇੜੇ ਪਿੰਡ ਰਹਿੰਦਾ ਵੱਡਾ ਘੋਲਗਾ ਦੁੰਨੇ ਕੇ ਜੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਹੈਗਾ ਸੱਤ ਨੌਂ ਅੱਠ ਇੱਕ ਨੌ ਪੰਜ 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 ਤਿੰਨ ਪੰਜ ਜੀ।
ਅੱਜ ਵੀਰੇ ਕੰਨ ਕਿੰਨੇ ਨਗ ਵਿਕਾਊ ਆਪਣੇ ਕੋਲ?
ਆਪਣੇ ਕੋਲ ਨੌ ਵੱਛੀਆਂ ਜੀ।
ਨੌ ਵੱਛੀਆਂ।
ਪੂਰੀਆਂ ਟੌਪ ਟੌਪ ਦੀਆਂ ਵੱਛੀਆਂ ਹੈਗੀਆਂ ਸਾਰੀਆਂ ਐਚ ਐਫ ਤੇ ਖੀਰੀਆਂ ਦੰਦਾਂ ਤੋਂ ਵੱਛੀਆਂ।
ਹਾਂਜੀ। ਠੀਕ ਹੈ ਜੀ।
ਚਾਰ ਚਾਰ ਹੀ ਥਣ ਆ ਜੀ, ਝੋਲੀਆਂ ਵਾਲੀਆਂ ਵੱਛੀਆਂ।
ਠੀਕ ਹੈ ਜੀ।
ਹਾਂਜੀ
ਹਾਂਜੀ, ਇੱਕ ਨੰਬਰ ਤੋਂ ਸਟਾਰਟ ਕਰ ਲਓ ਜੀ, ਫਿਰ ਅਗਲੇ ਨੂੰ ਪਤਾ ਲੱਗਦਾ ਰਹਿੰਦਾ ਵੀ ਕਿਹੜੀ ਇੱਕ ਨੰਬਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਬਾਈ ਹੈਗੀ ਆ ਸਾਢੇ ਕੁ ਪੰਜ ਮਹੀਨੇ ਉਮਰ ਆ। ਫੇਸ ਕੁਆਲਿਟੀ ਦੇਖ ਲਓ ਵੱਛੀ ਦੀ, ਬਹੁਤ ਜ਼ਿਆਦਾ ਚੰਗੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਜਾਇਜ਼ ਆ?
ਰੇਟ ਬਾਈ ਜੀ ਇਹਦਾ ਨੌ ਹਜ਼ਾਰ ਰੁਪਈਆ।
ਨੌ ਹਜ਼ਾਰ।
ਹਾਂਜੀ।
ਤੇ ਝੋਲੀ ਦਿਖਾ ਦਿਓ ਜੀ।
ਝੋਲੀ ਦਿਖਾ ਦਿਓ।
ਦਿਖਾ ਦਿਓ ਇੱਕ ਮਿੰਟ ਬਸ, ਐਂ ਰੱਖ ਲਓ। ਲਓ ਭਰਾ, ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ। ਨੌ ਹਜ਼ਾਰ ਰੁਪਏ ਭਰਾ ਰੇਟ ਆ ਬਾਈ ਨੇ ਮੰਗਿਆ। ਜੇ ਬਾਈ ਕਿਸੇ ਨੇ ਇਕੱਠੀਆਂ ਸਾਰੀਆਂ ਲੈ ਕੇ ਜਾਣੀਆਂ ਤਾਂ ਫਿਰ ਕੋਈ?
ਇਕੱਠੀਆਂ ਦਾ ਇਉਂ ਆ ਜੀ, ਆਪਣਾ ਫਿਰ ਕਿਰਾਇਆ ਫ੍ਰੀ ਹੋਊਗਾ, ਚਾਹੇ ਆਪਣਾ ਚਾਰ ਸੌ ਕਿਲੋਮੀਟਰ ਤੱਕ ਦੀ ਡਿਲੀਵਰੀ ਫ੍ਰੀ ਹੋਊਗੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਨੇ ਆਫਰ ਦਿੱਤਾ, ਕਿਰਾਇਆ ਫ੍ਰੀ ਆ, ਪਹੁੰਚ ਕਰ ਦੂ ਜੇ ਸਾਰੀਆਂ ਇਕੱਠੀਆਂ ਲੈਣੀਆਂ ਕਿਸੇ ਨੇ।
ਹਾਂਜੀ, ਇਕੱਠੀ।
ਠੀਕ ਹੈ। ਹਾਂਜੀ ਬਾਈ, ਦੋ ਨੰਬਰ ਦੱਸਿਓ ਜਾਣਕਾਰੀ।
ਇਹ ਵੀ ਬਾਈ ਛੇ ਮਹੀਨੇ ਉਮਰ ਆ ਵੱਛੀ ਦੀ।
ਹਾਂਜੀ।
ਵੱਛੀ ਦਾ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ।
ਬਾਕੀ ਸਟ੍ਰੇਟਨੈਸ ਬਹੁਤ ਆ ਵੱਛੀ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਮਦਰ ਮਿਲਕ ਜਿਹੜਾ ਸਾਰੀਆਂ ਦੇ ਨਾ ਤੀਹ ਲੀਟਰ ਤੱਕ ਦੇ ਮਦਰ ਮਿਲਕ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਦੱਸੋ ਜੀ ਜਾਣਕਾਰੀ ਦੀ।
ਹਾਂਜੀ ਬਾਈ, ਇਹ ਸੱਤ ਕੁ ਮਹੀਨੇ ਉਮਰ ਆ ਵੱਛੀ ਦੀ।
ਹਾਂਜੀ।
ਤੇ ਖੜਨੀ ਖੁੜਨੀ ਦੇਖ ਲਓ, ਚੈੱਕ ਕਰ ਲਓ, ਫੇਸ ਕੁਆਲਿਟੀ ਬੜੀ ਚੰਗੀ ਆ, ਗੋਲ ਕੰਨ ਆ।
ਹਾਂਜੀ।
ਹਾਂਜੀ।
ਇਹਦਾ ਰੇਟ ਭਰਾ?
ਇਹਦਾ ਰੇਟ ਬਾਈ ਜੀ ਹੈਗਾ ਪਚਾਨਵੇਂ ਸੌ ਰੁਪਈਆ।
ਪਚਾਨਵੇਂ ਸੌ ਰੁਪਏ।
ਹਾਂਜੀ।
ਤੇ ਕੋਈ ਫੋਟ ਸੰਗ ਨਹੀਂ?
ਨਹੀਂ ਜੀ ਨਹੀਂ, ਝੋਲੀ ਬਹੁਤ ਚੰਗੀ,
ਤੋਰ ਮਾੜਾ ਮਾੜਾ ਤੋਰ ਮੂਹਰੋਂ। ਲਓ ਜੀ, ਚੈੱਕ ਕਰ ਸਕਦੇ, ਚਾਰੇ ਥਣ ਆ, ਕੋਈ ਫੋਟ ਸੰਗ ਨਹੀਂ।
ਝੋਲੀ ਬਹੁਤ ਚੰਗੀ ਵੱਛੀ ਦੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਇਹ ਹੈਗੀ ਸੀ ਦੋ ਨੰਬਰ। ਠੀਕ ਹੈ ਜੀ। ਨੰਬਰ ਮੁਤਾਬਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕੋਈ ਨੰਬਰ ਮੁਤਾਬਕ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਆਪਾਂ ਫਿੱਟ ਕਰੀਏ, ਕਿਹੜੀ ਨਹੀਂ। ਕਿਉਂ ਬਾਈ ਨੂੰ ਵੀ ਸੌਖਾ ਹੋ ਜਾਂਦਾ ਦੱਸਣਾ ਕਰਨਾ ਵੀ ਹਾਂ ਦੋ ਨੰਬਰ ਆ ਕਿ ਤਿੰਨ ਨੰਬਰ ਆ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਦੱਸੋ।
ਬਾਕੀ ਬੱਚੀਆਂ ਆਵਾਂ ਬਾਈ ਜੀ, ਕੋਈ ਵੀ ਦੋ ਦੰਦ ਨਹੀਂ ਹੋਊਗੀ।
ਹਾਂਜੀ।
ਜਿਹਦੇ ਫੋੜ ਛਾਂਗ ਆ ਉਹ ਆਪਾਂ ਇੱਥੇ ਦਿਖਾਈ ਦੇਣੀ ਕੈਮਰੇ, ਕੋਈ ਫੋੜ ਛਾਂਗ ਨਹੀਂ ਹੋਊਗੀ।
ਹਾਂਜੀ, ਓਕੇ,
ਜਿਹਦੇ ਹੋਊਗੀ ਉਹ ਆਪਾਂ ਇੱਥੇ ਦੱਸ ਦਿਆਂਗੇ।
ਠੀਕ ਹੈ ਜੀ।
ਹਾਂ, ਜੇ ਕੋਈ ਇੱਥੇ ਆਉਂਦੇ ਨੂੰ ਕੋਈ ਦੋ ਦੰਦ ਵੱਛੀ ਨਿਕਲਦੀ ਆ, ਅਗਲਾ ਵੱਛੀ ਫ੍ਰੀ ਲੈ ਜੇ, ਆਪਾਂ ਇੱਕ ਰੁਪਈਆ ਵੀ ਨਾ ਦੇ ਕੇ, ਉਹ ਕਿਰਾਇਆ ਵੀ ਆਪਦਾ ਆਪਣੇ ਤੋਂ ਲੈ ਜੇ ਅਗਲਾ।
ਹਾਂਜੀ। ਬਾਕੀ ਬੱਸੀਆਂ ਸਾਰੀਆਂ ਵਧੀਆ ਮਿਲਕ ਵਾਲੀਆਂ ਜੀ।
ਹਾਂ, ਸਾਰੀਆਂ ਵਧੀਆ ਮਿਲਕ ਰਿਕਾਰਡ ਵਾਲੀਆਂ ਵੱਛੀਆਂ ਹੈਗੀਆਂ, ਚੰਗੇ ਸੀਮਨਾਂ ਦੀਆਂ, ਕੁਆਲਿਟੀ ਤੁਹਾਡੇ ਸਾਹਮਣੇ ਆ ਸਾਰੀਆਂ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ।
ਹਾਂ,
ਤਿੰਨ ਨੰਬਰ ਖੋਲ ਲਓ ਜੀ। ਲਓ ਭਰਾ, ਤਿੰਨ ਨੰਬਰ ਬਾਈ ਕਹਿੰਦਾ ਕੋਈ ਫੋਟ ਸੰਗ ਨਹੀਂ ਸਾਰੀਆਂ ਬੱਸੀਆਂ 'ਚ।
ਦੇਖ ਬਈ ਵੱਛੀ ਚਮਕ ਚੁੰਕ ਦੇਖ ਤੂੰ, ਸਮੀ ਪਲੀ ਵੱਛੀ ਦੇਖ।
ਜੇ ਲੋ ਭਰਾ, ਕੱਦ ਵੱਡ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ।
ਹਾਂ, ਦੰਦੋਂ ਖੀਰੀ, ਆਪਾਂ ਦੰਦ ਵੀ ਦਿਖਾ ਦਿੰਨੇ ਆ, ਕੋਈ ਚੱਕਰ ਨਹੀਂ, ਕਈ ਵਾਰੀ ਅਗਲਾ ਵਹਿਮ ਕਰ ਜਾਂਦਾ।
ਤੋਰਾ ਤਾਂ ਦਿਖਾ ਦਿਓ ਜੀ, ਦਿਖਾ ਦਿਓ। ਲਓ ਜੀ, ਲਓ ਜੀ, ਚੱਕੋ ਚੱਕੋ।
ਲੈ
ਠੀਕ ਹੈ।
ਹਾਂ, ਜਿੰਦ ਜਾਨ ਵਾਲੀ ਵੱਛੀ ਆ, ਐ ਨਹੀਂ ਗੱਲ, ਪੂਰੇ ਵਧੀਆ।
ਹਾਂਜੀ, ਤੋਰਾ ਤਾਰਾ ਵੀ ਕਰਮਾਂ ਵਾਲੀ ਦਾ ਬਹੁਤ ਸੋਹਣਾ। ਤੋਰ ਦੋ ਭਰਾ ਲੰਮੀ, ਕੋਈ ਫੋਟ ਸੰਗ ਨਹੀਂ। ਝੋਲੀ ਝਾਲੀ ਵੀ ਦੇਖੋ ਪੂਰੀ ਸੋਹਣੀ ਆ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲਓ ਜੀ, ਇਹ ਹੈਗੀ ਸੀ ਤਿੰਨ ਨੰਬਰ। ਬਾਈ ਰੇਟ ਇਹਦਾ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ।
ਇਹਦਾ ਪੰਦਰਾਂ ਹਜ਼ਾਰ। ਲਓ ਭਰਾ, ਇਹਦਾ ਪੰਦਰਾਂ ਹਜ਼ਾਰ।
ਝੋਲੀ ਜਮਾ ਗੱਭਣ ਵਾਲੀ ਆ ਬਈ, ਨੇੜਿਓਂ ਮਾੜੀ ਦਿਖਾ।
ਹਾਂਜੀ ਹਾਂਜੀ, ਦਿਖਾਤੀ ਝੋਲੀ, ਦਿਖਾਤੀ ਪੰਨੀ ਦਿਖਾਤੀ।
ਹਾਂ, ਝੋਲੀ ਇੰਨੀ ਜ਼ਿਆਦਾ ਚੰਗੀ।
ਠੀਕ ਹੈ, ਠੀਕ ਹੈ। ਲਓ ਭਰਾ, ਤਿੰਨ ਨੰਬਰ ਸੀ।
ਮਾਨਤਾਨ ਕੱਲੀ ਜੋ ਵੀ ਕਰਾਂਗੇ, ਜੇ ਇਕੱਠੀਆਂ ਲੈਂਦਾ ਆਪਾਂ ਮਾਨਤਾਨ ਉਹ ਚ ਵੀ ਕਰਦੇ ਹਾਂ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਭਰਾ, ਜੇ ਬਾਈ ਕਹਿੰਦਾ ਕੱਲੀ ਲੈਣੀ ਤਾਂ ਵੀ ਲਿਜਾ ਦਿਓ, ਜੇ ਕਿਸੇ ਨੇ ਇਕੱਠੀਆਂ ਲੈਣੀ ਇਕੱਠੀਆਂ ਲੈਣੀਆਂ।
ਜੇ ਕੋਈ ਬੰਦਾ ਤਿੰਨ ਵੱਛੀਆਂ ਇਕੱਠੀਆਂ ਲੈਂਦਾ ਤਾਂ ਡਿਲੀਵਰੀ ਆਪਾਂ ਫ੍ਰੀ ਕਰ ਦਾਂਗੇ ਤਿੰਨ ਸੌ ਕਿਲੋਮੀਟਰ ਤੱਕ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤਿੰਨ ਤੇ ਵੀ ਕਰ ਦਾਂਗੇ ਜੀ।
ਹਾਂਜੀ ਹਾਂ, ਤਿੰਨ ਤੇ ਵੀ ਕਰ ਦਿਆਂਗੇ।
ਲਓ ਭਰਾ, ਠੀਕ।
ਵੇਖੋ ਬਾਈ, ਖੜਨੀ ਖੁੜਨੀ ਦੇਖੋ ਵੱਛੀ, ਫੇਸ ਕੁਆਲਿਟੀ ਪੂਰੀ ਚੰਗੀ ਹੈ।
ਹਾਂਜੀ, ਫੇਸ ਕੁਆਲਿਟੀ ਛੋਟਾ ਕਰਨਾ। ਠੀਕ ਹੈ ਜੀ, ਠੀਕ
ਇਹਦੀ ਉਮਰ ਬਾਈ ਜੀ ਹੈਗੀ ਆ ਨੌ ਕੁ ਮਹੀਨੇ ਦੀ ਵੱਛੀ ਹੈ ਇਹ।
ਠੀਕ ਹੈ। ਇੱਧਰ ਸਾਹਮਣੇ ਨੂੰ ਕਰ ਲਓ ਮਾੜੀ ਜਿਹੀ, ਜਾਉ ਕਰ ਦੋ ਬਸ।
ਹਾਂਜੀ, ਲਓ ਦੇਖੋ ਤੋਰਾ ਤਾਰਾ ਐ ਪੂਰਾ ਵਧੀਆ।
ਠੀਕ ਹੈ, ਇੱਧਰ ਕਰ ਲਓ। ਹਾਂ ਠੀਕ। ਲਓ ਜੀ, ਤੋਰ ਤੋਰ ਲੰਮੀ ਤੋਰ ਦੇ।
ਲਓ ਜੀ ਲਓ,
ਲਓ ਜੀ, ਲਓ ਭਰਾ, ਇਹ ਹੈਗੀ ਚਾਰ ਨੰਬਰ। ਇਹਦੇ ਤੁਹਾਨੂੰ ਆਪਾਂ ਥਣ ਵੀ ਵਿਖਾਉਣੇ ਆ।
ਥਣ ਦਿਖਾ ਦੇ ਐ
ਵੈਸੇ ਬਾਈ ਨੇ ਕਹਿ ਵੀ ਦਿੱਤਾ, ਕਹਿੰਦਾ ਬਾਈ ਕਹਿੰਦਾ ਪੌੜ ਸਾਂ ਕੋਈ ਨਹੀਂ।
ਥਣ ਬਾਈ ਆਪਾਂ ਵੇਖ ਕੇ ਲਿਆਈਦਾ ਜਾਨਵਰ ਪੂਰੇ ਸਾਫ।
ਠੀਕ ਹੈ ਜੀ। ਲਓ ਭਰਾ, ਝੋਲੀ ਦੀ ਬਹੁਤ ਸੋਹਣੀ ਆ।
ਹਾਂਜੀ, ਇਹਦਾ ਹੈਗਾ ਬਾਈ ਜੀ ਬਾਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਇਹਦਾ ਬਾਰਾਂ ਹਜ਼ਾਰ।
ਹਾਂਜੀ,
ਠੀਕ ਹੈ ਜੀ। ਇਹ ਹੈਗੀ ਚਾਰ ਨੰਬਰ ਭਰਾ, ਰੇਟ ਇਹਦਾ ਬਾਰਾਂ ਹਜ਼ਾਰ ਰੁਪਇਆ। ਠੀਕ ਹੈ ਜੀ। ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ ਭਰਾ, ਬੱਸੀਆਂ ਸਾਰੀਆਂ ਸੁਨੱਖੀਆਂ ਸੋਹਣੀਆਂ। ਠੀਕ ਹੈ ਜੀ। ਹੁਣ ਲੈ ਕੇ ਆਉਂਦਾ ਬਾਈ ਪੰਜ ਨੰਬਰ।
ਆਪਣੇ ਕੋਲ ਸਾਰੇ ਕਲਰਾਂ ਦੀਆਂ ਵੱਛੀਆਂ ਹੈਗੀਆਂ ਬਾਈ, ਸਾਰੇ ਪ੍ਰਿੰਟ ਵੱਛੀਆਂ ਦੇ ਹੈਗੇ ਆ।
ਹਾਂਜੀ
ਜੈਡ ਬਲੈਕ ਆ ਗਈ ਵੱਛੀ, ਦੇਖੋ
ਹਾਂਜੀ, ਠੀਕ ਹੈ ਜੀ। ਜੈਡ ਬਲੈਕ।
ਸਾਰੀ ਬਲੈਕ ਆ ਵੱਛੀ, ਬਾ ਥੱਲੋਂ ਪੈਰ ਹੀ ਚਿੱਟੇ ਆ।
ਠੀਕ ਹੈ ਜੀ,
ਹਾਂ ਦੇਖੋ ਚਮਕ ਚੁੰਕ ਵੇਖੋ ਵੱਛੀ ਦੀ। ਬਾਕੀ ਝੋਲੀ ਦਿਖਾ ਦੀ ਬਈ, ਝੋਲੀ ਬਹੁਤ ਜ਼ਿਆਦਾ ਚੰਗੀ ਹੈ।
ਠੀਕ। ਹਾਂਜੀ ਹਾਂਜੀ, ਲਓ ਭਰਾ ਚੈੱਕ ਕਰ ਸਕਦੇ ਹੋ।
ਦਸ ਮਹੀਨੇ ਉਮਰ ਆ ਵੱਛੀ ਦੀ ਸਾਰੀ ਹਜੇ।
ਠੀਕ ਹੈ ਜੀ।
ਹਾਂ,
ਫੇਸ ਕੁਆਲਿਟੀ ਦੇਖ ਸਕਦੇ ਹੋ, ਬੋਦੀ ਬਾਦੀ ਸੁੱਖ ਨਾਲ ਕਰਮਾਂ ਵਾਲੀ ਦੀ।
ਲੈ
ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ।
ਇਹਦਾ ਪੰਦਰਾਂ ਹਜ਼ਾਰ ਭਰਾ।
ਹਾਂਜੀ,
ਲਓ ਭਰਾ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬੰਦ ਹੋ ਜੀ, ਬੰਦ ਹੋ। ਹਾਂਜੀ ਵੀ ਛੇ ਨੰਬਰ ਦੀ ਦੱਸੋ ਜੀ ਜਾਣਕਾਰੀ ਦੀ।
ਇਹ ਬਾਈ ਖੀਰੀ ਆ ਵੱਛੀ, ਡਾਇਮੰਡ ਪੀਸ ਆ ਜਮਾ।
ਹਾਂਜੀ, ਠੀਕ ਹੈ ਜੀ।
ਦੇਖੋ
ਲਓ ਭਰਾ, ਫੇਸ ਕੁਆਲਿਟੀ ਕਰਮਾਂ ਵਾਲੀ ਦੀ ਸੋਹਣੀ, ਖੜਨਾ ਖੁੜਨਾ ਬਹੁਤ ਸੋਹਣਾ।
ਫੇਸ ਕੁਆਲਿਟੀ, ਬਾਕੀ ਬਾਡੀ ਸਟਰਕਚਰ ਜਿਹੜਾ ਵੱਛੀ ਦਾ, ਤਾਂ ਦੰਦੋਂ ਖੀਰੀ ਆ, ਦੰਦ ਵੀ ਆਪਾਂ ਚੈੱਕ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੰਦ ਦਿਖਾਏ ਵੀ ਦਿਓ।
ਲਓ ਭਰਾ,
ਲਓ
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਬਿਲਕੁਲ ਕੱਚੀ ਖੀਰੀ ਵੱਛੀ ਆ।
ਤੋਰ ਦੋ ਭਰਾ ਮਾੜਾ ਲੰਮੇ, ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਬਹੁਤ ਸੋਹਣਾ। ਤੇ ਇਹਦਾ ਫਿਰ ਰੇਟ ਭਰਾ ਜਾਇਜ਼ ਆ?
ਇਹਦਾ ਰੇਟ ਬਾਈ ਪੱਚੀ ਹਜ਼ਾਰ ਰੁਪਈਆ ਲੈਣ ਦੇਣੀ ਆ ਬਸ।
ਇਹਦਾ ਪੱਚੀ ਹਜ਼ਾਰ।
ਹਾਂਜੀ।
ਉਮਰ ਕਿੰਨੀ ਦੱਸਿਆ ਸੀ?
ਇਹ ਬਾਈ ਹੈਗੀ ਆ ਤੇਰਾਂ ਮਹੀਨਿਆਂ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਬਾਡੀ ਸਟਰਕਚਰ ਜਿਹੜਾ ਵੱਛੀ ਦਾ ਤੇ ਆਰਡਰ ਕੁਆਲਿਟੀ ਚੈੱਕ ਕਰਾ ਦਿਓ ਮਾੜੀ ਜੀ, ਬਹੁਤ ਹੀ ਜ਼ਿਆਦਾ ਚੰਗੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ। ਚਾਰ ਥਾਣਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਬਾਈ ਕਹਿੰਦਾ ਪਹਿਲਾਂ ਦੱਸ।
ਇਹਦੇ ਚ ਬਾਈ ਛੋੜ ਹੀ ਹੋਊਗੀ ਬਾਈ, ਫੋਨ ਉਹੀ ਬੰਦਾ ਲਾਵੇ ਵੀ ਜਿਹੜੇ ਬੰਦੇ ਨੇ ਖਰੀਦਣੀ ਆ, ਬਾਹਲੀ ਇਹਦੇ ਤੋੜ ਭੰਨ ਨਹੀਂ ਹੋਣੀ ਗੀ, ਐਵੇਂ ਅਗਲਾ ਕਹੀ ਜਾਵੇ ਵੀ ਕਣੀ ਇਹ ਵੀਹ ਦੀ ਮਿਲ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਪਹਿਲੇ ਦੱਸ ਦਿਓ।
ਹਾਂ, ਉਹ ਹਿਸਾਬ ਨਾਲ ਨਹੀਂ, ਬਸ ਛੋੜ ਛੱਪਾ ਜਿਹਾ ਹੀ ਹੋਊਗਾ ਇਹਦੇ ਚੋਂ।
ਠੀਕ ਹੈ, ਠੀਕ ਹੈ ਜੀ। ਇਹ ਛੇ ਨੰਬਰ ਸੀ। ਠੀਕ ਹੈ ਜੀ, ਛੇ ਨੰਬਰ ਭਾਈ ਦੱਸਤਾ ਬਾਈ ਨੇ, ਠੀਕ ਹੈ ਨਾ। ਰੇਟ ਕਹਿੰਦਾ ਬਾਈ, ਕਹਿੰਦਾ ਉਹੀ ਕਾਲ ਕਰਿਓ ਜਿਹਨੇ ਲੈਣੀ ਆ, ਤੇ ਬਾਹਲਾ ਆਪਾਂ ਰੇਟ ਘੱਟ ਕਰਨਾ ਨਹੀਂ, ਠੀਕ ਹੈ ਨਾ।
ਕਿਉਂ ਇਹੋ ਜਿਹੀਆਂ ਵੱਛੀਆਂ ਦਾ ਅਗਲਾ ਬਈ ਪੈਂਤੀ ਪੈਂਤੀ ਹਜ਼ਾਰ ਤੱਕ ਵੀ ਮੰਗਦਾ ਹਨਾ, ਆਪਾਂ ਉਨਾ ਕੁ ਰੇਟ ਹੀ ਪਾਉਣਾ ਜਿੰਨਾ ਕੁ ਆਪਾਂ ਲੈਣਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਲਓ ਭਰਾ, ਸੱਤ ਨੰਬਰ, ਸੱਤ ਨੰਬਰ ਵੀ ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ।
ਦੇਖ ਬਈ ਵੱਛੀ ਦੀ ਬਰੀਡ ਪੂਰੀ ਫੁੱਲ ਆ ਵੱਛੀ ਤੇ ਸ਼ਾਈਨਿੰਗ ਸ਼ੂਨਿੰਗ ਪੂਰੀ ਫੁੱਲ ਆ।
ਹਾਂਜੀ, ਤੋਰਾ ਤੋਰਾ। ਠੀਕ ਹੈ ਜੀ, ਠੀਕ,
ਹਾਂ, ਬਾਕੀ ਆਪਾਂ ਦੰਦ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਲੈ
ਲਓ ਦੰਦ ਵੀ ਬਾਈ ਕਹਿੰਦਾ ਦਿਖਾ ਦਿੰਦੇ ਆਪਾਂ।
ਲੈ ਦੇਖੋ।
ਲਓ ਜੀ, ਠੀਕ ਹੈ, ਚੈੱਕ ਕਰ ਸਕਦੇ ਭਰਾ।
ਹਾਂ,
ਠੀਕ ਹੈ ਜੀ, ਤੋਰ ਦੋ ਭਰਾ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਵੀ ਪੰਦਰਾਂ ਹਜ਼ਾਰ ਰੁਪਈਆ ਲੈਣ ਦੇਣੀ ਆ ਜੀ ਬਸ।
ਇਹਦਾ ਪੰਦਰਾਂ ਹਜ਼ਾਰ।
ਹਾਂ ਹਾਂ।
ਠੀਕ ਹੈ ਜੀ। ਲਓ ਜੀ, ਬੰਦ ਹੋ। ਇਹ ਹੈਗੀ।
ਬਾਕੀ ਆਰਡਰ ਕੁਆਲਿਟੀ ਚੈੱਕ ਕਰਾ ਦਿਓ ਬਈ, ਗੁਲਾਬੀ ਥਾਣਾ ਬਹੁਤ ਸੋਹਣਾ ਥਣ ਲੱਗਿਆ ਵਾ, ਝੋਲੀ ਬਹੁਤ ਚੰਗੀ ਵੱਛੀ।
ਠੀਕ ਹੈ, ਠੀਕ ਹੈ। ਲਓ ਭਰਾ, ਇਹ ਕਰ ਸਕਦੇ। ਠੀਕ ਹੈ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੇ ਤੇ ਰੇਟ ਪੰਦਰਾਂ ਹਜ਼ਾਰ। ਠੀਕ ਹੈ ਜੀ। ਪਿੰਡ ਘੋਲੀਆ ਤੇ ਜ਼ਿਲ੍ਹਾ ਇਹਨੂੰ ਮੋਗਾ। ਹਾਂਜੀ, ਅੱਠ ਨੰਬਰ,
ਹਾਂਜੀ, ਅੱਠ ਨੰਬਰ ਜੀ।
ਅੱਠ ਨੰਬਰ ਆ ਗਈ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ।
ਵੇਖੋ ਜੀ ਵੱਛੀ ਦਾ ਸਟਰਕਚਰ ਜਿਹੜਾ, ਇਹ ਦਸ ਕੁ ਮਹੀਨੇ ਵੱਛੀ ਦੀ ਉਮਰ ਆ।
ਹਾਂਜੀ ਹਾਂਜੀ, ਠੀਕ ਆ। ਰੇਟ ਭਰਾ ਦਾ?
ਇਹਦਾ ਹੀ ਪੰਦਰਾਂ ਹਜ਼ਾਰ ਹੀ।
ਇਹਦਾ ਹੀ ਪੰਦਰਾਂ ਹਜ਼ਾਰ।
ਹਾਂਜੀ, ਜੇ ਕੋਈ ਇਕੱਠੀਆਂ ਲੈਂਦਾ ਉਹ ਚ ਮਾਨਤਾਨ ਵੱਧ ਕਰ ਦਿਆਂਗੇ ਆਪਾਂ।
ਠੀਕ ਹੈ ਜੀ, ਲਓ ਭਰਾ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਝੋਲੀ, ਕੋਈ ਫੋਟ ਸਾਹਮਣੇ। ਠੀਕ ਹੈ ਜੀ। ਅੱਠ ਨੰਬਰ ਬਾਈ ਦਾ ਨੰਬਰ ਮੁਤਾਬਕ ਭਰਾ ਰੇਟ ਕਰ ਸਕਦੇ ਹੋ ਤੁਸੀਂ। ਜੇ ਸਾਰੀਆਂ ਇਕੱਠੀਆਂ ਲੈਣੀਆਂ ਤਾਂ ਸਾਰੀਆਂ ਇਕੱਠੀਆਂ ਲੈ ਜਾ ਸਕਦੇ ਹੋ।
ਦੰਦਾਂ ਦੀ ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ, ਠੀਕ।
ਹਾਂ, ਬਾਕੀ ਹਾਈਟ ਦਾ ਹਿਸਾਬ ਅਗਲਾ ਆਪੇ ਲਾ ਲਵੇ, ਆ ਖੁਰਨੀ ਦਾ ਹਿਸਾਬ ਦੇਖ ਲਵੇ ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਬਾਕੀ ਕੋਈ ਆਪਣੀ ਕਿਹੜਾ ਕੋਈ ਵੀਡੀਓ ਜ਼ੂਮ ਕਰਕੇ ਬਣਾਈ, ਜਿਵੇਂ ਹੈਗੀ ਉਵੇਂ ਹੀ ਆ ਹਨਾ।
ਸੈਂਪਲ ਵੀਡੀਓ ਹੁੰਦੀ ਹੈ ਜੀ ਆਪਣੀ ਵੀਡੀਓ।
ਹਾਂ, ਸੈਂਪਲ ਵੀਡੀਓ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਸਹੀ ਗੱਲ ਆ, ਮੁੜ ਕੇ ਅਗਲਾ ਕਹਿਣ ਲੱਗਾ ਇੱਥੇ ਕੱਦ ਛੋਟਾ, ਇੱਥੇ ਫਲਾਨਾ।
ਹਾਂਜੀ ਹਾਂ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ, ਜਿਹੜੀ ਚੀਜ਼ ਸਾਹਮਣੇ ਹੋਊਗੀ ਉਹੀ ਇੱਥੇ ਆਇਆ ਨੂੰ ਦਿਸੂਗੀ।
ਹਾਂ,
ਹਾਂ, ਕੈਮਰੇ ਵਾਲੀ ਚੀਜ਼ ਉਦਾਂ ਹੀ ਹੋਊਗਾ ਸਾਰਾ ਕੁਝ।
ਹਾਂਜੀ ਹਾਂਜੀ, ਸਹੀ ਗੱਲ ਹੈ। ਠੀਕ ਹੈ ਜੀ, ਠੀਕ ਹੈ ਜੀ। ਮੁੜ ਕੇ ਅਗਲਾ ਕਹਿਣ ਲੱਗਾ ਜੀ ਇਹ ਵੱਡੀ ਹੈ ਜੀ, ਛੋਟੀ ਹੈ, ਫਲਾਨਾ।
ਦੇਖੋ। ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਦੱਸੋ ਜੀ ਉਮਰ ਕਿੰਨੀ,
ਵੱਛੀਆਂ ਪੂਰੀਆਂ ਗਰੋਥ ਵਾਲੀਆਂ ਸਮੀਆਂ ਭਲੀਆਂ ਵੱਛੀਆਂ, ਆਏ ਨਹੀਂ ਕੋਈ ਲਿੱਸੀ ਹੋਊਗੀ।
ਕਿੰਨੇ ਟਾਈਮ ਦੀ ਹੈ?
ਇਹ ਬਾਈ ਜੀ ਛੇ ਮਹੀਨੇ ਉਮਰ ਆ ਵੱਛੀ ਦੀ, ਤੇ ਵੱਛੀ ਦਾ ਫੇਸ ਕੁਆਲਿਟੀ ਚੈੱਕ ਕਰਾ ਦਿਓ ਮਾੜੀ।
ਹਾਂਜੀ ਹਾਂਜੀ ਹਾਂਜੀ,
ਹਾਂ, ਬਾਕੀ ਝੋਲੀ ਬਹੁਤ ਚੰਗੀ ਵੱਛੀ ਦੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਝੋਲੀ। ਠੀਕ ਹੈ।
ਕਰਮਾਂ ਵਾਲੇ ਦੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਠੀਕ ਹੈ ਜੀ। ਇਹਦਾ ਰੇਟ ਭਰਾ ਜੀ ਦੱਸਿਆ ਸੀ?
ਇਹਦਾ ਬਾਰਾਂ ਹਜ਼ਾਰ ਰੁਪਈਏ।
ਇਹਦਾ ਬਾਰਾਂ ਹਜ਼ਾਰ।
ਹਾਂਜੀ।
ਲੈ ਭਰਾ ਨੌ ਬੱਸੀਆਂ, ਠੀਕ ਹੈ ਨਾ, ਨੌਵੀਂ ਆਪਾਂ ਦਿਖਾ ਦਈਏ ਤੁਹਾਨੂੰ ਤੋਰ ਕੇ, ਨਾਲੇ ਥਣ ਤੁਹਾਨੂੰ ਵਿਖਾਤੇ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਆ ਛੋਟੀ ਬੱਚੇ ਤੋਂ ਸਟਾਰਟਿੰਗ ਆ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਪੰਜ ਨੰਬਰ ਤੱਕ।
ਨੰਬਰ ਵਾਈਜ਼ ਅਗਲਾ ਪੁੱਛ ਲਵੇ ਆਪਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਨੰਬਰ ਮੁਤਾਬਕ ਬਾਈ ਕਹਿੰਦਾ ਪੁੱਛ ਸਕਦੇ ਹੋ, ਜਿਹੜੀ ਫਿੱਟ ਆਉਂਦੀ ਬਾਈ ਕਹਿੰਦਾ ਜਰੂਰ ਕੰਟੈਕਟ ਕਰੋ। ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.